ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਨੂੰ ਨਸ਼ਾ ਮੁਕਤ ਚਲਾਉਣ ਲਈ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਵਿਸ਼ੇਸ਼ ਤਰ੍ਹਾਂ ਦੀ ਮੁਹਿੰਮ ਚਲਾਈ ਗਈ ਹੈ। ਇਸੇ ਤਹਿਤ ਫਾਜ਼ਿਲਕਾ ਵਿੱਚ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ। ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਅਗਵਾਈ ਹੇਠ ਇਹ ਮੁਹਿੰਮ ਫਾਜ਼ਿਲਕਾ ਦੇ ਉਹਨਾਂ ਏਰੀਆ ਵਿੱਚ ਚਲਾਈ ਗਈ, ਜਿੱਥੇ ਫਾਜ਼ਿਲਕਾ ਦੇ ਵੱਧ ਤੋਂ ਵੱਧ ਨਸ਼ਾ ਕਰਨ ਵਾਲੇ ਲੋਕਾਂ ਤੇ ਮਾਮਲੇ ਦਰਜ ਹਨ। ਦੋ ਤੁਸੀਂ ਡਰੋਨ ਵੇਖ ਰਹੇ ਹੋ, ਡਰੋਨਾਂ ਰਾਹੀਂ ਵੀ ਚੈਕਿੰਗ ਕੀਤੀ ਗਈ। ਫਾਜ਼ਿਲਕਾ ਦੇ ਗਊਸ਼ਾਲਾ ਰੋਡ, ਲਿੰਕ ਰੋਡ ਤੇ ਪੈਂਦੇ ਨਹਿਰੂ ਨਗਰ ਦੇ ਵਿੱਚ ਵੱਡੀ ਮਾਤਰਾ ਵਿੱਚ ਪੁਲਿਸ ਪੁੱਜੀ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਪੁਲਿਸ ਵੱਲੋਂ ਘਰ ਘਰ ਜਾ ਕੇ ਛਾਣਬੀਣ ਕੀਤੀ ਗਈ। ਜਿਨ੍ਹਾਂ ਤੇ ਪੁਲਿਸ ਨੂੰ ਸ਼ੱਕ ਸੀ, ਉਹਨਾਂ ਘਰਾਂ ਦੀ ਛਾਣਬੀਣ ਕੀਤੀ ਗਈ ਅਤੇ ਜੋ ਲੋਕ ਨਸ਼ਾ ਛੱਡ ਚੁੱਕੇ ਹਨ, ਉਹਨਾਂ ਨੂੰ ਵੀ ਮਿਲਿਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਮੋਟੀਵੇਟ ਵੀ ਕੀਤਾ ਜਾ ਰਿਹਾ ਹੈ। ਤੇ ਸ- ਪੁਲਿਸ ਦਾ ਕਹਿਣਾ ਹੈ ਵੀ ਸਾਡਾ ਕੰਮ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ, ਬਲਕਿ ਸਮਾਜ ਨੂੰ ਨਸ਼ਾ ਮੁਕਤ ਬਣਾਉਣਾ ਹੈ, ਤਾਂ ਜੋ ਸਮਾਜ ਵਿੱਚ ਜੋ ਸਮਾਜ ਵਿਰੋਧੀ ਅਨਸਰ ਹਨ, ਉਹਨਾਂ ਖਿਲਾਫ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕਰਕੇ ਸਮਾਜ ਨੂੰ ਸਮਾਜ ਵਿਰੋਧੀ ਅਨਸਰਾਂ ਤੋਂ ਮੁਕਤ ਕੀਤਾ ਜਾ ਸਕੇ। ਇਸ ਮੌਕੇ ਬੋਲਦੇ ਹੋਏ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਨੇ ਕਿਹਾ ਕਿ ਜੋ ਲੋਕ ਇਹ ਕੰਮ ਛੱਡ ਚੁੱਕੇ ਹਨ, ਇਸ ਤੋਂ ਦੂਰ ਹਨ, ਚੰਗਾ ਕੰਮ ਕਰ ਰਹੇ ਹਨ, ਉਹਨਾਂ ਨੂੰ ਸਮਾਜ ਵਿੱਚ ਪ੍ਰੇਰਿਤ ਕਰਨਾ ਵੀ ਪੁਲਿਸ ਦਾ ਕੰਮ ਹੈ ਅਤੇ ਪੁਲਿਸ ਉਸ ਤਹਿਤ ਵੀ ਕੰਮ ਕਰ ਰਹੀ ਹੈ। ਪਰ ਇੱਥੇ ਬੋਲਦੇ ਉਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਕੜੀ ਚੇਤਾਵਨੀ ਦਿੱਤੀ, ਜੇਕਰ ਕੋਈ ਹਾਲੇ ਵੀ ਸਮਾਜ ਵਿਰੋਧੀ ਅਨਸਰ ਫਾਜ਼ਿਲਕਾ ਜ਼ਿਲ੍ਹੇ 'ਚ ਘੁੰਮ ਰਿਹਾ ਤਾਂ ਜ਼ਿਲ੍ਹਾ ਛੱਡ ਦੇਵੇ, ਕੋਈ ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ। ਕਾਨੂੰਨ ਮੁਤਾਬਕ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਹੋਵੇਗੀ। ਉਹ ਚਾਹੇ ਕੋਈ ਵੀ ਅਨਸਰ ਹੋਵੇ, ਜੋ ਸਮਾਜ ਵਿੱਚ ਸਮਾਜ ਵਿਰੋਧੀ ਹਰਕਤਾਂ ਕਰੇਗਾ, ਉਸ ਖਿਲਾਫ ਸਖਤ ਪੁਲਿਸ ਕਾਰਵਾਈ ਹੋਵੇਗੀ। ਇੱਥੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਬਰਾੜ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ, ਤੁਸੀਂ ਅੱਜ ਰੇਡ ਤੇ ਆਏ ਹੋ ਫਾਜ਼ਿਲਕਾ, ਕਿਹੜੇ ਏਰੀਆ ਰੇਡ ਕੀਤੀ ਗਈ, ਕੁਝ ਬਰਾਮਦ ਹੋਇਆ ਸਰ?
ਦੇਖੋ, ਇਹ ਸਾਡਾ ਸਰ ਦੀ ਹਦਾਇਤਾਂ ਮੁਤਾਬਕ ਆਪਰੇਸ਼ਨ ਕੀਤਾ ਗਿਆ ਹੈਗਾ। ਜਿਹੜੇ ਡਰੱਗ ਸਪੌਟਸ ਨੇ, ਸਾਰੇ ਫਾਜ਼ਿਲਕਾ ਡਿਸਟ੍ਰਿਕਟ 'ਚ ਕਰ ਰਹੇ ਹਾਂ ਅਸੀਂ। ਆਲਰੇਡੀ ਸਾਡੇ ਆਫੀਸਰ ਜਲਾਲਾਬਾਦ ਵੇਅਰ ਕਰ ਰਹੇ, ਜਿੱਥੇ ਕਿ ਮੈਂ ਉੱਥੇ ਜਾਣਾ ਹੈਗਾ। ਪਹਿਲਾਂ ਅਸੀਂ ਇੱਥੇ ਕਰ ਰਹੇ ਹਾਂ। ਇਹ ਸੰਜੀਵ ਕੁਮਾਰ ਹੈਗਾ, ਇਹ ਪਹਿਲਾਂ ਡਰੱਗਸ ਦਾ ਰਿਲੇਟਡ ਕਰਦਾ ਸੀਗਾ, ਹੁਣ ਵੀ ਪਤਾ ਲੱਗਿਆ ਸੀ, ਇਸ ਕਰਕੇ ਉਹਦੇ ਘਰੇ ਸਰਚ ਕਰਕੇ ਆਏ ਹਾਂ। ਉਹ ਆਪ ਪ੍ਰੈਜ਼ੈਂਟ ਨਹੀਂ, ਪਰ ਉਹ ਪਤਾ ਲੱਗਿਆ ਕਿ ਹੁਣ ਜਿੰਮ ਉਹਨੇ ਸ਼ੁਰੂ ਕੀਤਾ। ਸੋ ਉਹਦੇ ਪ੍ਰੋਪਰਲੀ ਸਰਚ ਕਰਕੇ ਅਸੀਂ ਚਾਹਾਂਗੇ ਜਿਹੜਾ ਬੰਦਾ ਛੱਡ ਗਿਆ ਹੈਗਾ, ਅਸੀਂ ਉਹਨੂੰ ਮੋਟੀਵੇਟ ਕਰਾਂਗੇ, ਨਾ ਕਿ ਉਹਨੂੰ ਅਸੀਂ ਅਹ, ਹਾਂ, ਹਰਾਸਮੈਂਟ ਜਾਂ ਉਹਨੂੰ ਵਿਚਾਰੇ ਨੂੰ ਇਹ ਹੋਵੇ ਕਿ ਅਸੀਂ ਉਹਨੂੰ ਡੀਗ੍ਰੇਡ ਕਰੀਏ।
ਹਿਰਾਸਮੈਂਟ।
ਸੋ ਇਸ ਕਰਕੇ ਬੈਸਟ ਹੈ ਜਿਹੜੇ ਇਸ ਚੀਜ਼ ਨੂੰ ਛੱਡਣ ਲਈ ਤਿਆਰ ਨੇ, ਪਲੱਸ ਵੇਚਣੋਂ ਵੀ ਛੱਡਣ ਲਈ ਤਿਆਰ ਨੇ, ਉਹ welcome ਨੇ, ਠੀਕ ਹੈ ਜੀ। ਉਹਨਾਂ ਨੂੰ ਉਸੇ ਤਰ੍ਹਾਂ ਦੇ ਉਸੇ ਚ ਰੱਖਾਂਗੇ। ਸੋ ਇਹ
ਸਰ, ਪੁਲਿਸ ਨੇ ਕਿੰਨੇ ਕ ਡਰੱਗ ਸਪੋਟ ਹੁਣ ਤੱਕ ਆਇਡੈਂਟੀਫਾਈ ਕੀਤੇ ਹੋਏ ਨੇ ਇਸ ਵਾਰ?
ਦੇਖੋ, ਰਾਉਂਡ ਅਬਾਊਟ ਸਬ ਡਿਵੀਜ਼ਨ ਸਾਡੇ ਸੌ ਤੋਂ ਉੱਪਰ ਡਰੱਗ ਸਪੌਟਸ ਹੈ। ਇੱਥੇ ਵੀ ਜਿਹੜੇ ਹੈਗੇ ਆ ਰਾਉਂਡ ਅਬਾਊਟ ਕੁਝ ਪੁਆਇੰਟਸ ਹੈ, ਵੀਹ ਸਾਡੇ ਪੁਆਇੰਟਸ ਬਣੇ ਆ, ਜਿੱਥੇ ਅਸੀਂ ਅੱਜ- ਅੱਜ ਇਹਨਾਂ ਨੂੰ ਸਰਪ੍ਰਾਈਜ਼ਲੀ ਚੈੱਕ ਕਰਦੇ ਹਾਂ।
ਸਰ, ਆਉਣ ਵਾਲੇ ਟਾਈਮ 'ਚ ਚੈਕਿੰਗ ਚੱਲ ਰਹੀ ਹੈਗੀ ਜਾਂ ਕੁਝ ਟਾਈਮ ਮਿਲੇਗਾ?
ਦੇਖੋ, ਸੀਐਮ ਸਾਹਿਬ ਦੀ ਹਦਾਇਤਾਂ, ਡੀ ਸਾਹਿਬ ਦੀ, ਇਹ ਨਾਨ ਸਟਾਪ ਡਰੱਗਸ ਦਾ ਚੱਲਣਾ। ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਾਰਿਆਂ ਨਾਲ ਇਕਜੁੱਟ ਹੋ ਕੇ ਮਿਲਦੇ ਹੋ। ਅੱਜ ਬਹੁਤ ਅਸੀਂ ਮਤਲਬ ਸਾਨੂੰ ਐਸਐਸਪੀ ਤੱਕ ਰਿਸਪਾਂਸੀਬਲ ਕਰਤਾ ਹੈਗਾ ਸਰ ਨੇ ਕਿ ਜਿਹੜਾ ਡਰੱਗਸ ਹੈ ਤੁਸੀਂ ਆਪਣੇ ਏਰੀਆ ਚੋਂ ਖਤਮ ਕਰਨਾ। ਸੋ ਅਸੀਂ ਕਮਿਟਡ ਹਾਂ, ਸਾਰਿਆਂ ਦੀ ਮਦਦ ਨਾਲ ਜਿਹੜਾ ਹੈ ਆਪਾਂ ਖਤਮ ਕਰਾਂਗੇ ਸਾਰੇ। Thank you, ਜੈ ਹਿੰਦ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।